ਤੁਹਾਡਾ ਸਵਾਗਤ ਹੈ ਦੋਸਤੋ। ਜ਼ਿੰਦਗੀ ਕਿਸੇ ਲਈ ਵੀ ਆਸਾਨ ਨਹੀਂ ਹੁੰਦੀ। ਹਰੇਕ ਇਨਸਾਨ ਦੇ ਅੰਦਰ ਕੋਈ ਚੁੱਪ ਦਰਦ, ਕੋਈ ਚੁੱਪ ਲੜਾਈ ਲੁਕੀ ਹੁੰਦੀ ਹੈ। ਪਰ ਹੌਸਲਾ ਉਹ ਹੁੰਦਾ ਹੈ ਜਦੋਂ ਤੁਸੀਂ ਡਿੱਗ ਕੇ ਖੜਨਾ ਸਿੱਖ ਲੈਂਦੇ ਹੋ। ਅੱਜ ਦੀ ਇਹ ਵੀਡੀਓ ਤੁਹਾਡੇ ਅੰਦਰ ਉਹ ਹਿੰਮਤ ਪੈਦਾ ਕਰਨ ਲਈ ਹੈ। ਸਾਨੂੰ ਹਮੇਸ਼ਾ ਲੱਗਦਾ ਹੈ ਕਿ ਸਾਡੇ ਨਾਲ ਹੀ ਸਭ ਕੁਝ ਬੁਰਾ ਹੁੰਦਾ ਹੈ, ਪਰ ਜ਼ਿੰਦਗੀ ਬਿਨਾਂ ਪਰਖੇ ਕਿਸੇ ਨੂੰ ਵੀ ਨਹੀਂ ਛੱਡਦੀ। ਫਰਕ ਸਿਰਫ ਇੰਨਾ ਹੈ, ਕੁਝ ਲੋਕ ਲੜਦੇ ਰਹਿੰਦੇ ਹਨ ਤੇ ਕੁਝ ਲੋਕ ਹਿੰਮਤ ਹਾਰ ਜਾਂਦੇ ਹਨ। ਪਰ ਜੋ ਇਨਸਾਨ ਇਹ ਸੋਚ ਲੈਂਦਾ ਹੈ ਕਿ ਮੈਂ ਹਾਰ ਨਹੀਂ ਮੰਨਾਂਗਾ, ਉਸ ਲਈ ਪਰਮਾਤਮਾ ਵੀ ਰਸਤਾ ਬਦਲ ਦਿੰਦਾ ਹੈ। ਯਾਦ ਰੱਖੋ, ਹਰੇਕ ਵੱਡਾ ਇਨਸਾਨ ਪਹਿਲਾਂ ਛੋਟਾ ਸੀ। ਸਫਲਤਾ ਕਿਸੇ ਨੂੰ ਵੀ ਪਲੇਟ 'ਚ ਪਾ ਕੇ ਨਹੀਂ ਮਿਲਦੀ। ਮਿਹਨਤ ਕਰਨ ਵਾਲੇ ਦਾ ਹੱਥ ਕਦੀ ਵੀ ਖਾਲੀ ਨਹੀਂ ਰਹਿੰਦਾ। ਹਰ ਰੋਜ਼ ਇੱਕ ਛੋਟੀ ਕੋਸ਼ਿਸ਼, ਇੱਕ ਛੋਟਾ ਕਦਮ ਤੁਹਾਨੂੰ ਤੁਹਾਡੀ ਵੱਡੀ ਮੰਜ਼ਿਲ ਦੇ ਨੇੜੇ ਲੈ ਜਾਂਦਾ ਹੈ। ਜਿਵੇਂ ਹਰ ਰੋਜ਼ ਪੰਛੀ ਸੈਂਕੜੇ ਵਾਰੀ ਉੱਡਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਕਦੀ ਵੀ ਨਹੀਂ ਸੋਚਦਾ ਕਿ ਮੈਂ ਡਿੱਗ ਸਕਦਾ ਹਾਂ। ਉਹ ਹਮੇਸ਼ਾ ਸੋਚਦਾ ਹੈ ਕਿ ਮੈਂ ਉੱਡਣਾ ਹੈ। ਅੱਜ ਤੋਂ ਹੀ ਇੱਕ ਆਪਣੇ ਆਪ ਨੂੰ ਚੈਲੰਜ ਦਿਓ। ਕੋਈ ਵੀ ਕੰਮ ਵੱਡਾ ਨਹੀਂ, ਕੋਈ ਵੀ ਕੰਮ ਛੋਟਾ ਨਹੀਂ। ਤੁਸੀਂ ਜਿੱਥੇ ਵੀ ਹੋ, ਜੇ ਉੱਥੇ ਹੀ ਮਿਹਨਤ ਸ਼ੁਰੂ ਕਰ ਦਿੰਦੇ ਹੋ, ਤਾਂ ਥੋੜੀ ਦੇਰ ਵਿੱਚ ਹੀ ਕਾਮਯਾਬੀ ਤੁਹਾਡੇ ਪੈਰ ਚੁੰਮੇਗੀ। ਅੱਜ ਤੋਂ ਹੀ ਇੱਕ ਟੀਚਾ ਬਣਾਓ। ਹਰ ਰੋਜ਼ ਸਿਰਫ 1% ਬੈਟਰ ਹੋਣਾ ਕਾਫੀ ਹੈ। ਵੱਡੇ ਸੁਪਨੇ ਦੇਖੋ, ਵੱਡਾ ਟੀਚਾ ਬਣਾਓ। ਅੱਜ ਤੋਂ ਸ਼ੁਰੂ ਕਰੋ, ਅੱਜ ਤੋਂ ਬਦਲੋ, ਅੱਜ ਤੋਂ ਆਪਣੇ ਸੁਪਨਿਆਂ ਲਈ ਲੜੋ। ਤੁਸੀਂ ਜਿੱਤ ਸਕਦੇ ਹੋ, ਤੁਸੀਂ ਬਦਲ ਸਕਦੇ ਹੋ। ਤੁਹਾਡੇ ਅੰਦਰ ਉਹ ਹਿੰਮਤ ਹੈ ਜੋ ਪੂਰੀ ਦੁਨੀਆ ਨੂੰ ਹਿਲਾ ਸਕਦੀ ਹੈ। ਮੇਰੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ Like, Share ਜ਼ਰੂਰ ਕਰਿਓ। ਮੈਂ ਹਮੇਸ਼ਾ ਤੁਹਾਡੇ ਨਾਲ ਹਾਂ ਤੁਹਾਡੀ ਗਰੋਥ ਲਈ। ਧੰਨਵਾਦ।